20 ਸਾਲ ਬੱਕਰੀ ਚਾਰ ਕੇ ਪਾਲੀ ਬਣਦਾ ਨਹੀਂ, ਬਣਦਾ ਨਹੀਂ।
ਪਾਲੀ ਬਣਦਾ, ਸਹੀ ਗੱਲ ਆ।
ਹਾਂ, ਛਿੱਤਰੇ ਖਾਂਦਾ ਫਿਰੀ ਜਾਂਦਾ। ਬਗਾਨੇ ਪੁੱਤ ਨਾਲ ਮੱਥਾ ਲਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਪਸੰਦ ਨਹੀਂ ਫਿਰ ਹੋਰ ਕੀ ਪਸੰਦ?
ਹਾਂ, ਕਹਿੰਦਾ ਛੇੜੀਏ ਨਾ ਬਗਾਨੇ ਪੁੱਤ ਨੂੰ।
ਜ਼ਰੂਰੀ ਆ ਵੀ ਗੱਲ ਰਾਜੂ ਸੇ।
ਗੜਵੇ ਵਰਗਾ ਬੱਕਰਾ ਤੇ ਕਸਾ
ਹਾਂ, ਮੱਥਾ ਲਾਉਣਾ ਸੌਖੀ ਗੱਲ ਨਹੀਂ,
ਬੱਕਰਾ ਦਾ ਇੱਕ ਨੰਬਰ ਆ, ਬੱਚੇ ਚ ਨੀ ਕੋਈ ਨੁਕਸ।
ਹਾਂ,
ਬਗਾਨਾ ਪੁੱਤ ਚੱਕ ਕੇ ਥੱਲੇ ਧਰ ਲਾਂਦਾ ਹੈ। ਕਹਿੰਦਾ ਆਹ ਨਾ ਤੈਨੂੰ ਪਤਾ ਨਹੀਂ ਵੀ ਕਹੀ ਜੀ ਨਸਲ ਹੈ।
ਮੈਂ ਤਾਂ ਐਨਕਾਂ ਵੀ ਲਾ ਰੱਖਿਆ ਡਬਲ। ਹਾਂ ਹਾਂ, ਨਸਲ ਵਧੀਆ ਹੈ।
ਯਾਰ ਦੇਖ ਕੇ
ਸਾਰੀ ਉਮਰ ਤੈਨੂੰ ਮੇਰੀ ਇਹਨਾਂ 'ਚ ਗੁਜ਼ਰ ਗਈ।
ਅੱਛਾ ਮੀਰ
ਬਰੀਡਾਂ ਤੈਨੂੰ ਦਿਖਾ ਦਈਏ, ਅੱਖਾਂ ਵਿੱਚ ਜਾਣਗੀਆਂ ਤੇਰੀਆਂ। ਪੁੱਤ ਨੂੰ ਪਾਲਦੀ ਹੈ, ਜੇ ਮਰ ਜੇ ਵਿਚਾਰੀ ਦਾ ਫਿਰ ਕੀ ਕਰੇ ਉਹ? 20 ਸਾਲ ਬੱਕਰੀ ਚਾਰ ਕੇ ਪਾਲੀ ਬਣਦਾ ਨਹੀਂ, ਬਣਦਾ ਨਹੀਂ।
ਪਾਲੀ ਬਣਦਾ, ਸਹੀ ਗੱਲ ਆ।
ਹਾਂ, ਛਿੱਤਰੇ ਖਾਂਦਾ ਫਿਰੀ ਜਾਂਦਾ ਮੇਰੇ ਵਰਗਾ।
ਮਾਂ ਵੀ ਰੰਡੀ ਕਰਾ ਲਈ ਤੈਨੇ, ਸਿਆਪਾ ਛੇੜ ਲਿਆ। ਮਾਂ ਜਾਣ ਬੱਕਰੇ ਖੜੇ ਹੋ ਕੇ ਰੰਡੀ ਦਾ ਤੇਰੀ ਦਾ ਹੋਏ।
ਨਹੀਂ, ਇਹਦੀ ਗੱਲ ਨਹੀਂ। ਖੜ ਜਾ ਹੁਣ 2 ਮਿੰਟ। ਕੀ ਮੰਗਦਾ ਬਾਈ?
ਦੇਖ ਕੇ ਪਾਲਾ।
ਨਹੀਂ ਚੱਲ ਮੰਗ, ਤੇਰਾ ਮਾਲ ਹੈ।
11,000 ਦੇ।
ਨਹੀਂ 11 ਗੁਰਾਂ ਦਾ ਜਿਹਾ ਜਿਹਾ ਤੇਰਾ ਬੱਕਰਾ ਤਕੜਾ, ਮੁੱਲ ਪੂਰਾ ਜਾਇਜ਼ ਲਾਉਂਗਾ।
ਲਾ ਦੇ, ਲਾ ਦੇ, ਲਾ ਦੇ।
ਲਾਈਏ ਕਿ ਨਹੀਂ? ਪਸੰਦ ਵੀ ਹੈ ਤੇਰੇ, ਪਹਿਲਾਂ ਪਸੰਦ ਦੱਸ, ਫੇਰ ਮੈਂ ਛੇੜਾ ਛੇੜੂ।
ਨਹੀਂ, ਇਹ ਪਸੰਦ ਨਹੀਂ ਫਿਰ ਹੋਰ ਕੀ ਪਸੰਦ?
ਬਗਾਨੇ ਪੁੱਤ ਨਾਲ ਮੱਥਾ ਲਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ।
ਹਾਂ ਹਾਂ,
ਨਹੀਂ ਨਹੀਂ, ਇਹਨੇ ਲੈਣਾ, ਇਹਨੂੰ ਪੁੱਛਣਾ ਵੀ ਜ਼ਰੂਰੀ ਆ ਵੀ ਗੱਲ ਰਾਜੂ ਸੇ।
ਹਾਂ, ਕਹਿੰਦਾ ਛੇੜੀਏ ਨਾ ਬਗਾਨੇ ਪੁੱਤ ਨੂੰ।
ਗੜਵੇ ਵਰਗਾ ਬੱਕਰਾ ਤੇ ਕਸਾ।
ਹਾਂ, ਮੱਥਾ ਲਾਉਣਾ ਸੌਖੀ ਗੱਲ ਨਹੀਂ,
ਬੱਕਰਾ ਦਾ ਇੱਕ ਨੰਬਰ ਆ, ਬੱਚੇ ਚ ਨੀ ਕੋਈ ਨੁਕਸ।
ਹਾਂ,
ਬਗਾਨਾ ਪੁੱਤ ਚੱਕ ਕੇ ਥੱਲੇ ਧਰ ਲਾਂਦਾ ਹੈ। ਹਾਂ, ਛੇੜੀਏ ਨਾ ਬਗਾਨੇ ਪੁੱਤ ਨੂੰ, ਪਟਾਈਏ ਨਾ ਕਦੇ ਇਹੀ ਜੀ ਗੁੱਤ ਨੂੰ।
ਜਿਹੜੇ ਰੇਕ ਦੇ ਹੱਥ 'ਚ ਆ ਜਾਂਦੀ ਹੈ।
ਚੱਲ ਤੋਰ ਰਾਜੂ, ਤੋਰ ਗੱਲ ਤੋਰ ਬਚਾ ਦੀ।
ਹਾਂ, 7,500 ਦੇ ਦੇ ਪੁੱਤ, ਦੇਖ ਲੈ।
ਨਹੀਂ ਅੱਛਾ, ਪੱਕੇ ਆ ਬਾਕੇ ਲੈ ਜਾ, ਕਰ ਲੈ ਜਵਾਕ ਹੈ ਵੀ ਆਪਣੀ ਹੈ।
ਪਾ ਦਿਆਂ ਕੁਛ, ਮੇਮਨਾ ਤਕੜਾ ਹੈ, ਤਕੜਾ ਸਾਰਿਆਂ ਨਾਲੋਂ ਆਪਣੇ ਜਿੰਨੇ ਖਰੀਦੇ ਨੇ,
ਥੋੜਾ ਮੋਟਾ ਪਾ।
ਦੇਖ ਕੇ ਜਾਇਜ਼ ਪੈਸੇ ਲਾ
ਜਿੰਨੇ ਖਰੀਦੇ ਨੇ ਨਿਗਾਹ ਮਾਰੇ ਸਾਰਿਆਂ ਨੂੰ ਤਕੜਾ ਮੇਮਨਾ।
ਬਸ, ਇੱਕ ਨੰਬਰ ਆ ਯਾਰ।
ਨਾ ਬੱਕਰਾ ਵੀ ਸੁਨੱਖਾ, ਨਾ ਬੱਕਰਾ ਵੀ ਕਾਸੇ ਕੰਨੀ ਨਹੀਂ ਹੈ।
ਅੱਜ 15-16 ਕਿਲੋ ਦਾ ਗੋਪਾਲ ਆ, ਵਜਨ ਵਜਨ ਚ ਕੱਟ ਕੇ ਮੀਟ ਹੋਣਾ ਸਾਲੇ ਚ।
ਹਾਂ, ਵਜਨ ਹੈ ਨਾਲ ਪੈਂਦਾ, ਕੰਨਾ ਕੁੰਨਾ ਕੰਨੀ ਵਧੀਆ, ਸਾਰੇ ਕੰਨੀ ਕਾਸੇ ਮਰਜੀ ਹੈ।
ਐਂ ਦਰ ਚੱਕਵੇਂ ਮੱਥੇ ਦਾ, ਪਾਕਿਸਤਾਨੀ ਮੱਥੇ ਦਾ।
ਹਾਂ ਹਾਂ
ਹੈਲੋ,
ਤੈਨੂੰ ਨਹੀਂ ਦਿੰਦਾ ਅੰਨੇ ਤੂੰ। ਕਹਿੰਦਾ ਆਹਾ, ਸਾਰੀ ਉਮਰ ਗੁਜ਼ਰ ਗਈ ਤੇਰੀ ਕੁੜੀ ਦਾ ਬੌਲਾ।
ਹਾਂ, ਮੈਂ ਇੰਨਾ ਕਿ ਮੈਂ ਤਾਂ ਡਬਲ, ਮੇਰੇ ਤਾਂ ਡਬਲ ਨਿਗਾਹ ਹੈ, ਮੈਂ ਇੰਨਾ ਕਿੱਥੋਂ ਹੈ, ਮੇਰੇ ਤਾਂ ਡਬਲ ਨਿਗਾਹ ਹੈ।
ਇਹਦਾ ਐਨਕਾਂ ਸੌਖੀ ਫਿਰਦਾ
ਕਹਿੰਦਾ ਆਹਾ, ਨਾ ਤੈਨੂੰ ਪਤਾ ਨਹੀਂ ਵੀ ਕਹੀ ਜੀ ਨਸਲ ਹੈ।
ਮੈਂ ਤਾਂ ਐਨਕਾਂ ਵੀ ਲਾ ਰੱਖਿਆ ਡਬਲ ਨਿਗਾਹ। ਹਾਂ ਹਾਂ, ਨਸਲ ਵਧੀਆ ਹੈ।
ਯਾਰ, ਦੇਖ ਕੇ
ਸਾਰੀ ਉਮਰ ਤੈਨੂੰ ਗੁਜ਼ਰ ਗਈ।
ਚੱਲ ਮਾਰ ਮੜਾਕਾ,
ਕਰ ਦਈਏ ਬਾਬਾ ਜੇ ਕਹੇ ਨਾ, ਮੇਰੀ ਨਾ ਮੰਨੀ, ਆਪਦੀ
ਘਬਰਾਈ ਨਾ।
ਨਾ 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 ਨਾ।
ਮਰਜ਼ੀ ਕਰੀ। ਮੇਰੇ ਤਾਂ ਉਹ ਨਹੀਂ ਤਾਏ ਦਾ ਪੁੱਤ ਲੱਗਦਾ, ਮੈਂ ਜਾਣਦਾ ਵੀ ਨਹੀਂ ਕਿੱਥੇ ਦਾ ਇਹ। ਆਏ ਨੂੰ ਜ਼ਰੂਰ ਜਾਣਦਾ, ਬੁੜੇ ਜਿਹਨੂੰ, ਐਨਕਾਂ ਵਾਲੇ ਨੂੰ।
ਚੱਲ ਦੇਖ ਕੇ ਲਾ ਯਾਰ ਰਾਜੂ।
ਗੱਲ ਸੁਣੋ, ਇਹ ਦੇਣਾ ਦੀ ਨਹੀਂ ਦੇਣਾ ਨਾ ਦੀ। ਉਹਨਾਂ ਕਰ ਹੱਥ। 8.5 ਦਾ ਨਿਬੜ ਗਿਆ।
ਚਾਚਾ ਮਾਰਨਾ ਨਹੀਂ, ਮਾਰਨਾ ਫੜ।
ਇੱਕ ਚ ਨਿਬੇੜਤਾ, ਇੱਕ ਚ
ਬਸ ਫਿਰ।
ਉਹ ਠੀਕ ਆ,
ਨਿਬੇੜਤਾ।
ਨਾ ਬਸ।
ਉਹ ਫੜਦਾ ਫੜਦਾ ਉਹ ਠੀਕ ਆ, ਗਿਆਨੀ ਬੰਦਾ ਕਹਾਂ ਕਿਹੜਾ ਮਾਰਦਾ ਉਹਨੂੰ।
ਪੈਸੇ ਲੈ ਲੈ। ਕਿਉਂ ਗੋਪਾਲ ਹੈ? ਤੇਰੇ ਦਿਮਾਗ 'ਚ ਫਰਕ ਹੈ 9.5 ਦਾ।
ਉਹ ਚੱਲ 200 ਹੋਰ ਪਾ ਲਾ, ਚੱਲ ਚੱਲ ਦੇ ਆ ਜਾ ਬਈ, ਦੇ ਭਰਾ, 200 ਹੋਰ ਪਾ ਲਾ ਜਾ ਭੈਣ ਦਾ ਵੇ 8700।
ਗਰੀਬ ਆਦਮੀ ਆ ਉਹ। ਦੇ ਪੈਸੇ ਬਈ, ਦੇ 19 8.5 ਦੇ। ਗਰੀਬ ਆਦਮੀ ਆ ਉਹ ਹੈ ਮੇਰੇ ਯਾਰ।
ਉਹ ਚੱਲ ਠੀਕ ਆ, ਠੀਕ ਆ ਯਾਰ, ਦੇ ਦੇ ਫੜਾ ਦੋ ਯਾਰ।
8700 ਦੇ ਦੇ
ਠੀਕ ਆ, ਇਹਦੀ ਵੀ ਨੀ ਕਰੀ ਹੋਈ ਮੋੜ ਰਾਜੂ ਦੀ ਵੀ ਵਿਚਾਰੀ।
ਓਏ ਇਹਦੇ ਰੱਸੀ ਪਾ ਕੇ ਉੱਥੇ ਬੰਨ ਕੇ ਆਓ ਜਾਂ ਰੱਸੀ ਲੈ ਕੇ ਬੁੜੇ।
ਉਹ ਛੱਡ ਕੇ ਆਓ ਛੋਟੂ ਇਹਨੂੰ ਪੁੱਤ ਓਏ। ਗੱਡੀ ਲਵੇਂ।
ਉਹ ਵੀ ਦੇਖ ਲਾ, ਉਹ ਵੀ ਪਵਾ ਦੇ। ਬੱਚਾ ਵਧੀਆ ਵੀ।
ਓਏ ਉਹ ਤਾਂ ਹੁਣ ਇਹਦੀ ਮਰਜ਼ੀ ਹੈ ਬਈ,
ਨਹੀਂ, ਬੱਚੇ ਚ ਨੁਕਸ ਨਹੀਂ ਹੈਗਾ ਉਹ ਚ ਵੀ ਕੋਈ।
ਨਹੀਂ, ਬੱਚਾ ਵਧੀਆ ਉਹ ਵੀ, ਉਹ ਵੀ ਘੈਂਟ ਆ ਬੱਚਾ ਉਹ ਲੱਗਦਾ।
ਉਹ ਘੱਟ ਚ ਲੈ ਲਾਂਗੇ।
ਉਹ ਜੋੜੀ ਇੱਕ ਇੱਕ ਘਰੋਂ
ਨਾ ਨਾ ਨਾ।
ਨਹੀਂ, ਜੋੜੀ ਵਧੀਆ ਹੋ
ਆਏ ਹੋਏ ਨੇ ਨਾਲੇ।
ਬਾ ਇਹਦੇ ਦਿਲੋਂ ਹੀ ਉਤਰ ਗਿਆ ਬਈ, ਆਪਾਂ ਧੱਕਾ ਨਹੀਂ ਕਰਦੇ ਨਾ, ਬਸ ਗੱਲ ਮੁੱਕ
ਜੂ, ਇਹ ਜੋੜੀ ਮੇਰੇ। ਨਾ ਜਦੋਂ ਇਹਦੇ ਪਸੰਦ ਨਹੀਂ, ਗੱਲ ਮੁੱਕੀ।
ਨਹੀਂ, ਬੱਚੇ ਚ
ਗਈ।
ਚਲੋ ਨੁਕਸ ਨਹੀਂ ਹੈ ਤਾਂ ਉਹਦੇ ਹੀ ਪਸੰਦ ਨਹੀਂ ਆ, ਉਹਨੂੰ ਦੱਸ ਕੀ ਕਰੀਏ।
ਨੁਕਸ ਨਹੀਂ ਹੈਗਾ ਉਹ ਚ ਵੀ ਕੋਈ।
8000 ਹੋਰ ਦੇ ਦੋ ਜੀ, ਸਾਈ ਦਾ 500 ਵਗ ਗਿਆ।
ਹਾਂ ਜੀ ਹਾਂ,
ਗਿਣ ਲੈ ਬਾਈ, ਗਿਣ ਲੈ।
ਗਿਣ ਬਾਈ, ਗਿਣੋ ਵੀਰ ਜੀ।
ਆ ਰੱਸੀ ਦੇ ਦੇ ਇਹਨੂੰ ਕੋਈ ਲੈ ਜੂਗਾ।
ਆ ਤਾਂ ਰੱਸਾ ਇਹਨਾਂ ਲਵੇ ਮੋਟਾ।
ਅਰ ਸੇ ਵੀਰੇ
ਆ ਭਈਆ ਆਹੀ ਦੇ ਦੇ ਵੀਰੇ।
ਆ ਪਾ ਦੇ ਓਏ ਟੋਟਾ ਜਿਹਾ, ਗਲਾ ਖੋੜੀ ਬਣਾ ਦੇ।
ਆ ਪਾ ਕੇ ਫੜਾ ਦੋ ਬਾਈ।
ਉਹ ਟਿਕ ਜਾ ਬਿੱਲੂ।
ਪਰਚੀ ਤੇ ਪਹੁੰਚ ਕਟਾ ਦਿੰਦੇ ਆ।
ਚਲੋ।
ਆਹੋ, ਅੱਧੀ ਅੱਧੀ ਹੋ ਜੂ।
ਜਾਓ, ਦੇਖੀ ਵੀ ਨਹੀਂ ਹੋਣੀ ਬਰੀਡਾਂ ਬਾਰੇ ਮੈਨੂੰ ਨਾ ਦੱਸੀ ਤੂੰ ਇਹ ਗੱਲ।
ਅੱਛਾ, ਚਲੋ ਕੋਈ ਨਾ।
ਮੈਨੂੰ ਗੱਲ ਦੱਸ, ਤੈਂ ਵੇਚਣੇ ਨੇ?
ਹਾਂ, ਵੇਚਣਾ ਹੋਰ ਮੈਂ ਕਾਹਤੋਂ ਆਇਆ।
ਉਮਰ ਮੇਰੀ ਇਹਨਾਂ 'ਚ ਗੁਜ਼ਰ ਗਈ।
ਅੱਛਾ, ਮੇਰੀ
ਬਰੀਡਾਂ ਤੈਨੂੰ ਦਿਖਾ ਦਈਏ, ਅੱਖਾਂ ਵਿੱਚ ਜਾਣਗੀਆਂ ਤੇਰੀਆਂ।
ਉਹ ਚਲ ਕੋਈ ਨਾ, ਉਹ ਤਾਂ ਕੋਈ ਗੱਲ ਨਹੀਂ, ਤੂੰ ਸਿਆਣਾ।
12,000 ਰੁਪਇਆ ਦੇ ਦਿਆਂ ਤੈਨੂੰ, ਜਾਇਜ਼ ਮੁੱਲ ਲਾਇਆ ਤੈਨੂੰ।
ਹਾਂਜੀ। ਨਾ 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 ਭਾਈ, 14,000 ਤਾਂ ਲਾ ਗਿਆ ਜਿਹੜਾ ਉਹ ਬੈਠੇ ਨੇ ਬਾਈ ਹੋਰੀ।
ਕਿਉਂ ਜੀ? ਫਿਰ ਦੇਣੇ ਤੇ ਤੈਨੇ
ਨਹੀਂ ਨਹੀਂ, ਦੇਣੇ ਨਹੀਂ, ਨਹੀਂ। ਅੱਛਾ, ਨਾ।
12.5, 13,000 ਰੱਖ ਤੇਰੇ।
ਨਾ ਨਾ, ਮੈਂ 14,000 ਤੋਂ
ਆ ਜਾ ਵੀ।